A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬਸੀ ਪਠਾਣਾ ਵਿੱਚ ਕੂੜੇ ਦੀ ਸਮੱਸਿਆ ਦਾ ਹੋਵੇਗਾ ਹੱਲ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਪੰਦਰਾਂ ਰੇਹੜੀਆਂ ਅਤੇ ਦੋ ਟਰੈਕਟਰ ਟਰਾਲੀਆਂ ਦਿੱਤੀਆਂ। ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਬਸੀ ਪਠਾਣਾ ਵਿੱਚ ਕੂੜੇ ਦੀ ਸਮੱਸਿਆ ਦੇ ਹੱਲ ਲਈ ਇੱਕ ਮਹੱਤਵਪੂਰਨ ਕਦਮ ਚੁੱਕਦੇ ਉਹਨਾਂ ਨੇ ਬਸੀ ਪਠਾਣਾ ਨਗਰ ਕਮੇਟੀ ਨੂੰ ਪੰਦਰਾਂ ਰੇਹੜੀਆਂ ਅਤੇ ਦੋ ਟਰੈਕਟਰ ਦੀਆਂ ਟਰਾਲੀਆਂ ਦਿੱਤੀਆਂ ਹਨ, ਤਾਂ ਜੋ ਕੂੜੇ ਨੂੰ ਇਕੱਠਾ ਕਰਨਾ ਅਤੇ ਨਿਪਟਾਉਣਾ ਆਸਾਨੀ ਨਾਲ ਕੀਤਾ ਜਾ ਸਕੇ। ਇਸ ਮੌਕੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ, ਕਚਰੇ ਦੀ ਸਮੱਸਿਆ ਸਾਡੇ ਸ਼ਹਿਰ ਲਈ ਇੱਕ ਵੱਡੀ ਚੁਣੌਤੀ ਹੈ। ਸਾਨੂੰ ਇਸ ਸਮੱਸਿਆ ਦੇ ਹੱਲ ਲਈ ਮਿਲ ਕੇ ਕੰਮ ਕਰਨਾ ਪਵੇਗਾ। ਮੈਂ ਬਸੀ ਪਠਾਣਾ ਨਗਰ ਕਮੇਟੀ ਨੂੰ ਪੰਦਰਾਂ ਰੇਹੜੀਆਂ ਅਤੇ ਦੋ ਟਰਾਲੀਆਂ ਮੁਹੱਈਆ ਕਰਵਾਈਆਂ ਹਨ, ਜੋ ਕੂੜੇ ਨੂੰ ਇਕੱਠਾ ਕਰਨ ਅਤੇ ਨਿਪਟਾਰੇ ਦੀ ਸਹੂਲਤ ਪ੍ਰਦਾਨ ਕਰਨਗੀਆਂ। ਉਹਨਾਂ ਅੱਗੇ ਕਿਹਾ, ਮੈਂ ਬਸੀ ਪਠਾਣਾ ਦੇ ਨਾਗਰਿਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਕੂੜੇ ਦਾ ਸਹੀ ਢੰਗ ਨਾਲ ਨਿਪਟਾਰਾ ਕਰਨ ਅਤੇ ਆਪਣੇ ਸ਼ਹਿਰ ਨੂੰ ਸਾਫ਼ ਅਤੇ ਸਿਹਤਮੰਦ ਬਣਾਉਣ ਵਿੱਚ ਮਦਦ ਕਰਨ। ਇਸ ਮੌਕੇ ਐਮ ਸੀ ਰਾਜਪੁਰੀ ਵੀ ਮੌਜੂਦ ਸਨ, ਜਿਨ੍ਹਾਂ ਨੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਯਤਨਾਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ, ਵਿਧਾਇਕ ਰੁਪਿੰਦਰ ਸਿੰਘ ਹੈਪੀ ਦਾ ਇਹ ਕਦਮ ਬਸੀ ਪਠਾਣਾ ਦੇ ਨਾਗਰਿਕਾਂ ਲਈ ਵੱਡੀ ਰਾਹਤ ਹੈ। ਸਾਨੂੰ ਉਮੀਦ ਹੈ ਕਿ ਇਹ ਕਦਮ ਕੂੜੇ ਦੀ ਸਮੱਸਿਆ ਨੂੰ ਹੱਲ ਕਰਨ ਵਿੱਚ ਮਦਦ ਕਰੇਗਾ। ਪੇਸ਼ ਹੈ ਏਪੀ ਚੌਵੀ ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਮੰਗ ਜਿਹੜੀ ਆ ਅਟਕੀ ਹੋਈ ਸੀਗੀ ਅ, ਸਫਾਈ ਕਰਮਚਾਰੀਆਂ ਦੀ ਹਲਕੇ ਦੇ ਵਿੱਚ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਤੇ ਇਸੇ ਕਰਕੇ ਪੰਦਰਾਂ ਅ, ਨਵੀਆਂ ਰੇਹੜੀਆਂ ਤੇ ਦੋ ਟਰਾਲੀਆਂ ਜਿਹੜੀਆਂ ਨੇ ਉਹਨਾਂ ਦੇ ਅ, ਲਈ ਦਿੱਤੀਆਂ ਗਈਆਂ ਨੇ। ਸੋ ਸਾਰਿਆਂ ਨੂੰ ਅ, ਇਸ ਦੇ ਲਈ ਮੈਂ ਧੰਨਵਾਦ ਵੀ ਕਰਦਾ ਕਿ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਹੋਰ ਵੀ ਨਾਲ ਅ, ਸਾਰੇ ਸਾਡੇ ਪਾਰਟੀ ਦੇ ਸਾਥੀ ਵੀ ਇੱਥੇ ਪਹੁੰਚੇ ਨੇ। ਸੋ ਸ਼ਹਿਰ ਦੀ ਸਫਾਈ ਦੇ ਲਈ ਬਸੀ ਪਠਾਣਾ ਦੀ ਅ, ਹਰ ਤਰ੍ਹਾਂ ਦਾ ਜਿਹੜਾ ਹੀਲਾ ਵਸੀਲਾ ਉਹ ਹਮੇਸ਼ਾ ਕਰਦੇ ਰਵਾਂਗੇ ਤੇ ਅ, ਸਾਰੇ ਜਿਹੜੇ ਸਫਾਈ ਕਰਮਚਾਰੀ ਜੀ ਨੇ ਉਹਨਾਂ ਨੂੰ ਵੀ ਇਸ ਗੱਲ ਦੀ ਮੈਂ ਅ, ਵਧਾਈ ਵੀ ਦਿੰਦਾ ਤੇ ਹਦਾਇਤ ਵੀ ਕਰਦਾ ਕਿ ਆਪਾਂ ਜਿਹੜਾ ਕੰਮ ਆ ਸਫਾਈ ਦਾ ਉਹ ਪੂਰਾ ਪ੍ਰੋਪਰ ਤਰੀਕੇ ਦੇ ਨਾਲ ਕਰਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ।